ਲਓ ਜੀ ਮਿੱਤਰੋ, ਮੁੰਡੇ ਨੂੰ ਅਸੀਂ ਭੇਜਣ ਲੱਗੇ ਏਅਰਪੋਰਟ ਤੋਂ ਤੇ ਬੈਸਟ ਵਿਸ਼ੇਸ ਹੈ ਇਹਨੂੰ ਬਹੁਤ ਜ਼ਿਆਦਾ। ਚੰਗਾ ਜੀ ਮੁੰਡਿਆ।
ਓਕੇ ਭਾਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਰਾਤੀ ਅਸੀਂ ਕਰਨ ਨੂੰ ਛੱਡ ਕੇ ਆਏ ਸੀਗੇ ਏਅਰਪੋਰਟ ਤੇ, ਪਰ ਦਿੱਕਤ ਉੱਥੇ ਇਹ ਹੋਈ ਹੈ, ਫਲਾਈਟਾਂ ਕੈਂਸਲ ਹੋ ਗਈਆਂ। ਜੈ ਹਿੰਦ ਦੋਸਤੋ, ਤੇ ਇਹ ਹੈਗਾ ਸਾਡੇ ਬੈਚ ਦਾ ਆਖਰੀ ਬੰਦਾ ਤੇ ਇਹਦੇ ਬਾਅਦ ਇੱਕੋ ਬੰਦੇ ਨੇ ਜਾਣਾ ਹੋਰ ਸਾਡੇ ਨੇ, ਸੁਲਤਾਨ ਨੇ। ਮੈਰਿਟ ਲਿਸਟ ਦੇ ਵਿੱਚ ਲਾਸਟ ਵਿੱਚ ਇਹਨੇ ਬੰਦੇ ਨੂੰ ਫੋਨ ਆਇਆ, ਸਾਰਿਆਂ ਦਾ ਨਾਮ ਆਇਆ ਮੈਰਿਟ ਲਿਸਟ ਦੇ ਵਿੱਚ, ਇਹਨੂੰ ਸਪੈਸ਼ਲ ਕਾਲ ਆਈ ਆ। ਕਿਆ ਕਿਹਾ ਉਹਨੂੰ ਫੋਨ ਕਰਕੇ ਉਹਨਾਂ ਨੇ?
ਭਾਜੀ, ਮੈਨੂੰ ਕਾਲ ਆਈ ਸੀਗੀ, ਕਹਿੰਦੇ ਵੀ ਤੁਹਾਡੀ ਸਿਲੈਕਸ਼ਨ ਹੋ ਗਈ ਹੈ, ਆ ਜਾਓ, ਆ ਕੇ ਆਪਣੇ ਡਾਕੂਮੈਂਟ ਸਬਮਿਟ ਕਰਵਾ ਦਿਓ, ਹਨਾ।
ਹੂੰ।
ਤੇ ਜਦੋਂ ਮੈਂ ਡਾਕੂਮੈਂਟ ਸਬਮਿਟ ਕਰਵਾਉਣ ਗਿਆ ਸੀਗਾ, ਫਿਰ ਉਹਨੇ ਕਾਲ ਲੈਟਰ ਦੇ ਕੇ ਮਤਲਬ ਕਿ ਛੱਬੀ ਤਰੀਕ ਨੂੰ ਬੁਲਾਇਆ ਸੀਗਾ, ਮਤਲਬ ਕਿ ਕੱਲ੍ਹ। ਉਹ ਕਹਿੰਦੇ ਸੀ ਕਿ ਵੀ ਆਪਣਾ ਜੁਆਇਨਿੰਗ ਲੈਟਰ ਲੈ ਕੇ ਜੱਬੂ ਜਬਲਪੁਰ ਪਹੁੰਚੋ।
ਤੇ ਅੱਜ ਅਸੀਂ ਜਾ ਰਹੇ ਹਾਂ ਬਾਏ ਏਅਰ, ਕਿਉਂਕਿ ਨਵੇਂ ਸਾਲ ਕਰਕੇ ਜਿੰਨੀਆਂ ਏਅਰ ਟਿਕਟਾਂ ਆ ਸਾਰੀਆਂ ਬੁੱਕ ਹੋਈਆਂ ਵਾ A to Z। ਤੇ ਜਾਂ ਤਾਂ ਤੁਸੀਂ ਐਵੇਂ ਹੁਣ ਮੇਰੇ ਹਿਸਾਬ ਨਾਲ ਪਝੱਤਰ ਸੌ ਤੋਂ ਪਲੱਸ ਮਿਲੀ ਆ ਏਅਰ ਟਿਕਟ, ਨਹੀਂ ਇੰਨੀ ਮਹਿੰਗੀ ਏਅਰ ਟਿਕਟ ਵੀ ਨਹੀਂ ਹੁੰਦੀ। ਟ੍ਰੇਨ ਦਾ ਤਾਂ ਭੁੱਲੇ ਜਾਓ, ਵੇਟਿੰਗ 'ਚ ਵੀ ਸੱਤਰ ਸੱਤਰ ਪਝੱਤਰ ਪਝੱਤਰ ਚੱਲ ਰਹੀਆਂ ਆ। ਤੇ ਹੁਣ ਇੱਕ ਬੰਦਾ ਸਾਡਾ ਰਹਿ ਗਿਆ ਸੁਲਤਾਨ, ਉਹਦਾ ਪਤਾ ਨਹੀਂ ਕਿੱਦਾਂ ਹੋਣਾ ਵਿਚਾਰੇ ਦਾ, ਉਹਦੀ ਵੀ ਕੋਈ ਐਡਜਸਟਮੈਂਟ ਕਰਾਂਗੇ। ਤੇ ਹੁਣ ਸਵੇਰ ਦੇ ਵੱਜੇ ਹੋਏ ਆ ਲਗਭਗ ਡੇਢ ਵੱਜ ਗਿਆ ਨਾ?
ਹਾਂਜੀ ਭਾਈ, ਡੇਢ।
ਡੇਢ ਪੌਣੇ ਦੋ ਹੋਏ ਵੇ ਆ। ਹੁਣ ਅਸੀਂ ਜਾ ਰਹੇ ਹਾਂ ਚੰਡੀਗੜ੍ਹ ਏਅਰਪੋਰਟ ਨੂੰ, ਇਹਨੂੰ ਉੱਥੋਂ ਛੱਡਣਾ ਆ, ਉੱਥੋਂ ਇਹਨੇ ਜਾਣਾ ਹੈਗਾ ਦਿੱਲੀ, ਦਿੱਲੀ ਤੋਂ ਫਿਰ ਜਬਲਪੁਰ।
ਹਾਂਜੀ।
ਤੇ ਸਾਰਿਆਂ ਨੂੰ ਮੈਂ ਇਹੀ ਕਹਿੰਦਾ ਹੈ ਕਿ ਇਸ ਵਾਰ ਵੈਕੈਂਸੀ ਹੈਗੀ ਇੱਕ ਲੱਖ, ਇਸ ਵਾਰ ਮਿਹਨਤ ਕਰੋ ਖਿੱਚ ਕੇ, ਕੱਲੇ ਕੱਲੇ ਜ਼ਿਲ੍ਹੇ ਦੇ ਹਿੱਸੇ ਜ਼ਿਆਦਾ ਨਹੀਂ ਤਾਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਵੈਕੈਂਸੀ ਆ ਜਾਣੀ ਆ। ਜਿਹੜੇ ਇਸ ਵਾਰ ਰਹਿ ਗਏ, ਪਹਿਲੀ ਗੱਲ ਤਾਂ ਉਹੀ ਬੰਦੇ ਰਹੇ ਆ ਜਿਨ੍ਹਾਂ ਦਾ ਜ਼ਿਆਦਾ ਹੀ ਨੰਬਰ ਘੱਟ ਤੇ ਨਹੀਂ, ਜਿਹਨੇ ਤੋੜ ਕੱਢ ਦਿੱਤੀ ਆ। ਮੈਕਸੀਮਮ ਬੰਦੇ ਸਾਰੇ ਸਿਲੈਕਟ ਹੋ ਗਏ, ਜਾਂ ਕਿਸੇ ਦਾ ਮੈਡੀਕਲ ਇਸ਼ੂ ਹੈ ਉਹ ਰਹਿ ਗਿਆ, ਜਾਂ ਕਿਸੇ ਹੋਰ ਵਜ੍ਹਾ ਕਰਕੇ। ਤੇ ਮੈਂ ਸਾਰਿਆਂ ਵਾਸਤੇ ਮੇਰੀਆਂ ਬੈਸਟ ਵਿਸ਼ੇਸ ਹੈ, ਤੇ ਜਿਹਨੇ ਤਿਆਰੀ ਕਰਨੀ ਹੈ ਮੇਰੇ ਨਾਲ ਸੰਪਰਕ ਕਰ ਲਿਓ। ਕੋਈ ਆਉਣ ਜਾਣ ਦੇ ਖਰਚੇ ਵੀ ਦਿੱਕਤ ਹੈ, ਕਿਸੇ ਨੂੰ ਪੈਟਰੋਲ ਵੀ ਨਹੀਂ ਹੈਗਾ ਆਉਣ ਜਾਣ ਲਈ, ਤਾਂ ਆਪਾਂ ਉਹਨੂੰ ਸਾਧਨ ਦਾ ਵੀ ਇੰਤਜ਼ਾਮ ਕਰ ਦੇਵਾਂਗੇ। ਮੇਰੇ ਨਾਲ ਕੰਟੈਕਟ ਕਰੋ ਤੁਸੀਂ, ਤੇ ਤੁਹਾਡੀ ਤਿਆਰੀ ਵੀ ਅਸੀਂ ਕਰਾਵਾਂਗੇ, ਫਿਜ਼ੀਕਲ ਦੀ ਵੀ ਤੇ ਪੇਪਰ ਦੀ ਵੀ। ਚੰਗਾ ਏ ਮੁੰਡਿਆ। ਲਓ ਜੀ ਮਿੱਤਰੋ, ਮੁੰਡੇ ਨੂੰ ਅਸੀਂ ਭੇਜਣ ਲੱਗੇ ਏਅਰਪੋਰਟ ਤੋਂ ਤੇ ਬੈਸਟ ਵਿਸ਼ੇਸ ਹੈ ਇਹਨੂੰ ਬਹੁਤ ਜ਼ਿਆਦਾ। ਚੰਗਾ ਜੀ ਮੁੰਡਿਆ। ਓਕੇ, ਠੀਕ ਹੈ, ਧਿਆਨ ਨਾਲ ਜਾਈਂ, ਠੀਕ ਹੈ।
ਓਕੇ ਭਾਜੀ।
ਸਤਿ ਸ਼੍ਰੀ ਅਕਾਲ ਦੋਸਤੋ, ਰਾਤੀ ਅਸੀਂ ਕਰਨ ਨੂੰ ਛੱਡ ਕੇ ਆਏ ਸੀਗੇ ਏਅਰਪੋਰਟ ਤੇ, ਪਰ ਦਿੱਕਤ ਉੱਥੇ ਇਹ ਹੋਈ ਹੈ, ਫਲਾਈਟਾਂ ਕੈਂਸਲ ਹੋ ਗਈਆਂ। ਤੇ ਉਹਦਾ ਫੋਨ ਆਇਆ ਮੈਨੂੰ ਨੌ ਕੁ ਵਜੇ ਕਿ ਭਾਜੀ ਫਲਾਈਟਾਂ ਕੈਂਸਲ ਹੋ ਗਈਆਂ, ਕਿਉਂਕਿ ਉਹਨੇ ਜਾਣਾ ਜਬਲਪੁਰ। ਪਹਿਲਾਂ ਇੱਥੋਂ ਉਹਨੇ ਲੈਣੀ ਸੀਗੀ ਦਿੱਲੀ ਦੀ, ਦਿੱਲੀ ਤੋਂ ਫਿਰ ਜਬਲਪੁਰ। ਹੁਣ ਪਰੇਸ਼ਾਨੀ ਇਹ ਹੋ ਗਈ ਕਿ ਪਹੁੰਚਣਾ ਤਾਂ ਪੈਣਾ, ਕੱਲ੍ਹ ਸਵੇਰ ਤੱਕ ਉਹਨੂੰ ਹਰ ਹਾਲ ਪਹੁੰਚਣਾ ਪੈਣਾ। ਤੇ ਹੁਣ ਅਸੀਂ ਉਹਨੂੰ ਏਅਰਪੋਰਟ ਤੋਂ ਚੱਕ ਕੇ ਹੁਣ ਅਸੀਂ ਚੱਲੇ ਦਿੱਲੀ ਛੱਡਣ ਗੱਡੀ 'ਚ, ਤੇ ਦਿੱਲੀ ਤੋਂ ਉਹਨੂੰ ਟ੍ਰੇਨ ਦਵਾਵਾਂਗੇ ਜਬਲਪੁਰ ਦੀ, ਤੇ ਉੱਥੋਂ ਉਹ ਆਪਣਾ ਲੰਘ ਜਾਊਗਾ, ਸਵੇਰੇ ਪਹੁੰਚ ਜਾਣਾ ਉਹਨੇ।
ਤੇ ਹੁਣ ਖੱਜਲ ਖੁਆਰੀ ਸੋਹਣੀ ਹੋ ਰਹੀ ਆ। ਤੇ ਸਾਡਾ ਲੱਖਾ ਭਾਜੀ ਸਾਡੇ ਨਾਲ ਹੈ। ਤੇ ਜਿਹਨੇ ਦਿੱਲੀ ਜਾਣਾ, ਮੈਨੂੰ ਫੋਨ ਕਰੋ, ਮੈਨੂੰ ਮੈਸੇਜ ਕਰੋ, ਨਾਲ ਦੇ ਨਾਲ ਔਨ the spot service. ਸਾਡੇ ਕੋਲ ਗੱਡੀਆਂ ਲਾਈਨ 'ਚ ਲੱਗੀਆਂ ਹੁੰਦੀਆਂ, ਜਿਹੜੀ ਮਰਜ਼ੀ, five seater, seven seater, tempo traveller, ਜਿਹੜੀ ਗੱਡੀ ਚਾਹੀਦੀ ਹਰੇਕ ਅਵੇਲੇਬਲ ਹੈ। ਤੇ ਬਾਕੀ ਹੁਣ ਪਹੁੰਚਦੇ ਆ ਉਹਦੇ ਕੋਲ ਅਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਇਹਨੂੰ ਏਅਰਪੋਰਟ ਤੋਂ ਚੱਕਿਆ ਸੀ, ਹੁਣ ਆਈ ਆ, ਸਿੱਧੇ ਪਹੁੰਚੇ ਦਿੱਲੀ। ਰਾਸਤੇ ਦੀ ਵੀਡੀਓ ਅਸੀਂ ਪਾਈ ਨਹੀਂ, ਥੱਕਿਆ ਵਾ ਮੈਂ ਵੀ ਸੀਗਾ ਰਾਤ ਦਾ ਬਹੁਤ, ਥੋੜੀ ਜਿਹੀ ਵਾਟ ਮੈਂ ਸੌਂ ਲਿਆ ਤੇ ਕਰਨ ਸੁੱਤਾ ਸਾਡਾ ਪੂਰੀ ਵਾਟ। ਹੁਣ ਠਾ ਲਿਆ ਸੀ। ਐਨ ਸਾਹਮਣੇ ਤੁਹਾਨੂੰ ਰੇਲਵੇ ਸਟੇਸ਼ਨ ਦਿਖਾ, ਆਹ ਸਟੇਸ਼ਨ ਪਹੁੰਚਣ ਲੱਗੇ ਅਸੀਂ। ਸਾਹਮਣੇ ਹਜ਼ਰਤ ਨਿਜ਼ਾਮੂਦੀਨ, ਪਹਿਲਾਂ ਵੀ ਛੱਡ ਕੇ ਮੁੰਡਿਆਂ ਨੂੰ ਉਰੇ। ਆਹ ਸਾਹਮਣੇ ਆ ਗਿਆ ਰੇਲਵੇ ਸਟੇਸ਼ਨ। ਤੇ ਸਾਨੂੰ ਅਸੀਂ ਕਿੰਨੇ ਵਜੇ ਤੁਰੇ ਸੀ? ਗਿਆਰਾਂ ਵਜੇ ਹਨਾ? ਗਿਆਰਾਂ ਵਜੇ ਚੱਲੇ ਸੀ ਅਸੀਂ, ਤੇ ਘਰੋਂ ਤਾਂ ਜਾਣੀ ਕਿ ਦਸ ਵਜੇ ਚੱਲੇ ਸੀ ਅਸੀਂ। ਦਸ ਵਜੇ ਚੱਲੇ ਸੀ, ਸਾਢੇ ਦਸ।
ਸਾਢੇ ਦਸ।
ਤੇ ਹੁਣ ਅਸੀਂ ਪਹੁੰਚ ਗਏ ਹਾਂ। ਪੂਰਾ ਕਰੈਕਟ ਟਾਈਮ ਹੋਇਆ ਚਾਰ ਪੱਚੀ। ਹਜੇ ਸਾਡੇ ਦਸ ਵੀਹ ਮਿੰਟ ਇੱਥੇ ਲੱਗਣੇ, ਟ੍ਰੈਫਿਕ ਬਹੁਤ ਹੈ। ਤੇ ਹੁਣ ਟਿਕਟ ਦਾ ਪਤਾ ਨਹੀਂ ਕਿੱਦਾਂ ਹੋਣੀ ਕਿੱਦਾਂ ਨਹੀਂ ਹੈ। ਅਸੀਂ ਜਰਨਲ ਲੈ ਲੈਣੀ, ਛਾਲ ਮਾਰ ਕੇ ਬਹਿ ਜਾਣਾ ਸਲੀਪਰ ਦੇ ਵਿੱਚ। ਬਾਕੀ ਟੀਟੀ ਨੂੰ ਮਨਾ ਲਵਾਂਗੇ, ਚਾਰ ਪੰਜ ਸੌ ਰੁਪਏ ਜੁਰਮਾਨਾ ਦੇ ਦੇਵਾਂਗੇ ਜਿਹੜਾ ਦੇ ਹੁੰਦਾ। ਤੇ ਬਾਕੀ ਕਿੱਦਾਂ, ਨੀਂਦ ਹੋ ਗਈ ਪੂਰੀ ਤੇਰੀ?
ਹਾਂਜੀ ਹਾਂਜੀ ਭਾਈ,
ਜਾਗ ਕੇ ਜਾਣਾ, ਠੀਕ ਹੈ, ਪਹਿਰਾ ਲੱਗਣਾ ਸਾਰੀ ਰਾਤ ਦਾ। ਇਹ ਚੋਰ ਬੜੇ ਹੁੰਦੇ ਆ ਦਿੱਲੀ ਦੇ ਵਿੱਚ। ਅਸੀਂ ਪਹੁੰਚ ਗਏ ਰੇਲਵੇ ਸਟੇਸ਼ਨ ਤੇ। ਪਿਛਲੀ ਵੀਡੀਓ 'ਚ ਵੀ ਦਿਖਾ ਲਿਆ ਸੀ ਮੈਂ ਹਜ਼ਰਤ ਨਿਜ਼ਾਮੂਦੀਨ ਔਲੀਆ। ਤੇ ਜਨਰਲ ਟਿਕਟ ਲਈ ਆ ਅਸੀਂ। ਤੇ ਹੁਣ ਉਹਦੇ ਬਾਅਦ ਉੱਥੇ ਟੀਟੀ ਨੂੰ ਮਿਲ ਕੇ ਉਹਨੂੰ ਕਹਿ ਦੇਣਾ ਵੀ ਅਸੀਂ ਹੁਣ ਸਾਨੂੰ ਐਮਰਜੈਂਸੀ ਆਉਣਾ ਪਿਆ ਆ, ਵੀ ਸਾਨੂੰ ਹੁਣ ਸਲੀਪਰ ਦੇ ਦਿਓ। ਦੇਖਦੇ ਆ ਮਿਲਦੀ ਜਾਂ ਨਹੀਂ ਮਿਲਦੀ। ਬਾਕੀ ਜਨਰਲ ਲੈ ਲਈਏ, ਛਾਲ ਮਾਰ ਕੇ ਚੜ੍ਹ ਜਾਣਾ, ਅੱਗੇ ਦੀ ਅੱਗੇ ਦੇਖੂਗੇ। ਨਹੀਂ ਤਾਂ ਆਪਾਂ ਗੱਡੀ ਲੈ ਚੱਲੀਏ ਯਾਰ ਜਬਲਪੁਰ ਨੂੰ,
ਚਲਿਏ, ਪਹੁੰਚੇ ਜਾਵਾਂਗੇ ਦੋ ਕੁ ਦਿਨ ਚ।
ਦੋ ਦਿਨ ਚ ਪਹੁੰਚ ਜਾਣਾ ਹੈ ਜਬਲਪੁਰ। ਆ ਤਾਂ ਹੈ, ਜਾਂ ਟ੍ਰੇਨ ਵਾਲੀ ਪਟਰੀ ਤੇ ਪਾ ਲੈਣੀ ਸੀ ਜਬਲਪੁਰ ਨੂੰ,
ਫੇਰ ਨਹੀਂ ਪਹੁੰਚਦੇ ਦੋ ਦਿਨ ਦਾ ਭਾਈ, ਇਹਨੂੰ ਲੈਟਰ ਦੇ ਨਹੀਂ ਲਿਖਿਆ ਚੱਕਰ।
ਉਹਨਾਂ ਨੇ ਰਾੜ ਪਾ ਦੇਣਾ। ਲੈ ਵੀ ਕਰਨ, ਇੱਧਰ ਨੂੰ ਦੇਖ ਮਾੜਾ ਜਾ ਓਏ। ਬਾਏ ਬਾਏ। ਟਿਕਟ ਲੈ ਲਈ ਅਸੀਂ ਜਰਨਲ ਦੀ, ਤੇ ਹੁਣ ਇਹਨੂੰ ਆਪਣੀ ਸਲੀਪਰ ਦੇ ਵਿੱਚ ਬਿਠਾ ਦਿੱਤਾ ਆ। ਬੰਦੇ ਦੀ ਮਿਹਨਤ ਹੀ ਕਰੀ, ਮੈਂ ਕਿਹਾ ਬਾਈ ਬਿਠਾ, ਬੈਠ ਲੈਣ ਦੇ। ਚੰਗਾ ਵੀ ਮੁੰਡਿਆ, ਬਾਏ ਬਾਏ। ਲੰਘ ਗਈ ਟ੍ਰੇਨ।
ਤੁਲ ਪੀ। ਪਲੇਨ।